AP24 ਤੇ ਦਰਸ਼ਕਾਂ ਦਾ ਸਵਾਗਤ ਹੈ। ਬਸੀ ਪਠਾਣਾ ਦੇ ਵਾਰਡ ਨੰਬਰ 1 ਅਤੇ 6 ਵਿੱਚ ਗੰਦਗੀ ਦਾ ਆਲਮ, ਵਾਰਡ ਦੇ ਵਸਿੰਦੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਬਸੀ ਪਠਾਣਾ ਦੇ ਵਾਰਡ ਨੰਬਰ 1 ਤੇ ਵਾਰਡ ਨੰਬਰ 6 ਦੇ ਵਸਿੰਦੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ। ਸਵੱਛ ਭਾਰਤ ਮਿਸ਼ਨ ਦੀਆਂ ਬਸੀ ਪਠਾਣਾ ਵਿਖੇ ਉਡੀਆਂ ਧੱਜੀਆਂ। ਸਵੱਛ ਭਾਰਤ ਮਿਸ਼ਨ ਦੇ ਅਧਿਕਾਰੀ ਸਿਰਫ ਨਗਰ ਕੌਂਸਲ ਦੇ ਵਿੱਚ ਕੁਰਸੀ ਤੇ ਬੈਠ ਕੇ ਹੀ ਵਾਪਸ ਚਲੇ ਜਾਂਦੇ ਨੇ। ਬਸੀ ਪਠਾਣਾ ਦੇ ਵਾਰਡ ਨੰਬਰ 1 ਤੇ ਵਾਰਡ ਨੰਬਰ 6 ਦੀ ਜੇ ਗੱਲ ਕਰੀਏ ਤਾਂ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਜਿਸ ਜਗ੍ਹਾ ਗੰਦਗੀ ਦੇ ਅੰਬਾਰ ਲੱਗੇ ਨੇ, ਉਸ ਦੇ ਬਿਲਕੁਲ ਨੇੜੇ ਖੰਡਾ ਸਾਹਿਬ ਤੇ ਬਿਲਕੁਲ ਨਾਲ ਸ਼ਿਵ ਮੰਦਿਰ ਹੈ। ਜਦੋਂ ਕਿ ਜਨਮਾਸ਼ਟਮੀ ਦਾ ਤਿਉਹਾਰ ਹੈ, ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ, ਪਰ ਨਗਰ ਕੌਂਸਲ ਕੁੰਭ ਕਰਨੀ ਨੀਂਦ ਸੁੱਤੀ ਹੋਈ ਹੈ, ਤਾਂ ਜੋ ਇੱਥੇ ਦੇ ਲੋਕ ਪਰੇਸ਼ਾਨ ਹੋਣ ਤੇ ਲੋਕ ਪ੍ਰਸ਼ਾਸਨ ਨੂੰ ਕੋਸਣ। ਜੇਕਰ ਗੱਲ ਕਰੀਏ ਵਾਰਡ ਦੇ ਕੌਂਸਲਰਾਂ ਦੀ, ਤਾਂ ਸਾਡੇ ਨਾਲ ਬਲਜੀਤ ਕੌਰ ਢਿੱਲੋਂ, ਹਰਦੀਪ ਕੌਰ ਢਿੱਲੋਂ ਦੇ ਪਤੀ ਜਸਵੀਰ ਸਿੰਘ ਢਿੱਲੋਂ, ਉਹ ਵੀ ਮੌਜੂਦ ਨੇ। ਮੈਡਮ ਬਿੰਦੂ, ਜੋ ਕਿ ਵਾਰਡ ਨੰਬਰ 12 ਤੋਂ ਕੌਂਸਲਰ ਨੇ, ਉਹਨਾਂ ਦੇ ਪਤੀ ਰਾਜੀਵ ਬਾਲਮੀਕੀ, ਉਹ ਵੀ ਮੌਜੂਦ ਨੇ, ਜਦੋਂ ਕਿ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਵੀ ਨੇ। ਪਰ ਜੇਕਰ ਗੱਲ ਕਰੀਏ ਤਾਂ ਅੱਜ ਆਮ ਆਦਮੀ ਪਾਰਟੀ ਦੇ ਲੋਕ ਹੀ, ਅੱਜ ਆਮ ਆਦਮੀ ਪਾਰਟੀ ਦੇ ਜੋ ਨਾਲ ਜੁੜੇ ਨੇ, ਉਹੀ ਅੱਜ ਪ੍ਰਸ਼ਾਸਨ ਤੇ ਨਗਰ ਕੌਂਸਲ ਦੇ ਖਿਲਾਫ ਆਵਾਜ਼ ਚੁੱਕ ਰਹੇ ਨੇ। ਇੱਥੇ ਲੋਕ ਇਹ ਵੀ ਕਹਿੰਦੇ ਨੇ, ਜੇਕਰ ਵਾਰਡ ਦੇ ਵਸਿੰਦਿਆਂ ਦੀ, ਵਾਰਡ ਦੇ ਨਗਰ ਪਾਰਸ਼ਦਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਆਮ ਜਨਤਾ ਦਾ ਕੀ ਬਣੇਗਾ? ਗੱਲ ਕਰਾਂਗੇ ਜਸਵੀਰ ਸਿੰਘ ਢਿੱਲੋਂ ਨਾਲ। ਤੁਹਾਡੇ ਵਾਰਡ ਹੈ ਇਹ, ਤੁਹਾਡੇ ਮਿਸਿਸ ਇੱਥੇ ਐਮਸੀ ਨੇ, ਇੱਥੇ ਗੰਦਗੀ ਦਾ ਆਲਮ ਹੈ, ਕੀ ਕਹੋਗੇ?
ਰਾਜ ਕਮਲ ਜੀ, ਜਿੱਥੋਂ ਤੱਕ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਸੰਬੰਧ ਹੈ, ਪਾਰਟੀ ਵੱਲੋਂ ਕਿਸੇ ਕਿਸਮ ਦੇ ਫੰਡਾਂ ਦੀ ਕੋਈ ਘਾਟ ਨਹੀਂ ਹੈ। ਸਾਰਾ ਪੈਸਾ ਬਹੁਤ ਜ਼ਿਆਦਾ ਕਮੇਟੀ ਕੋਲ, ਪਰੰਤੂ ਇੱਥੇ ਜਿਹੜੇ ਕਰਮਚਾਰੀ ਅਧਿਕਾਰੀ ਨੇ, ਉਹਨਾਂ ਦੀ ਅਣਗਹਿਲੀ ਦੇ ਕਾਰਨ ਇਹ ਸਾਰਾ ਕੁਝ ਵਾਪਰ ਰਿਹਾ। ਬੜੀ ਵਾਰ ਐਮਸੀ ਸਾਹਿਬ ਸਾਡੇ, ਇਹਨਾਂ ਨੇ ਜਾ ਕੇ ਮੀਟਿੰਗਾਂ 'ਚ ਵੀ ਮੁੱਦਾ ਉਠਾਇਆ। ਉੱਥੇ ਤਾਂ ਵਾਅਦਾ ਕਰ ਲਿਆ ਜਾਂਦਾ ਹੈ ਮੁਲਾਜ਼ਮਾਂ ਵੱਲੋਂ ਵੀ ਜੀ 2 ਹਫ਼ਤੇ ਦੇ ਵਿੱਚ, 2 ਦਿਨ ਦੇ ਵਿੱਚ ਕੰਮ ਹੋ ਜਾਊਗਾ, ਪਰ ਇਸ ਗੱਲ ਦੀ ਮੁਲਾਜ਼ਮਾਂ ਨੂੰ ਬਿਲਕੁਲ ਵੀ ਪਰਵਾਹ ਨਹੀਂ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਮੁਲਾਜ਼ਮਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕਰਕੇ ਸ਼ਹਿਰ ਨੂੰ ਗੰਦਗੀ ਤੋਂ ਨਿਜਾਤ ਦਵਾਈ ਜਾਵੇ।
ਨਹੀਂ, ਲੋਕਾਂ ਦੀ ਗੱਲ ਹੈਗੀ ਹੈ ਵੀ ਤੁਸੀਂ ਆਮ ਆਦਮੀ ਪਾਰਟੀ ਦਾ ਹਿੱਸਾ ਹੋ, ਤੁਸੀਂ ਇਹ ਗੱਲ ਐਸਡੀਐਮ ਸਾਹਿਬ ਦੇ ਜਾਂ ਡੀਸੀ ਦੇ ਧਿਆਨ ਦੇ ਵਿੱਚ ਵੀ ਲਿਆ ਸਕਦੇ ਹੋ ਕਿ ਤੁਹਾਡੀ ਐਮਐਲਏ ਸਾਹਿਬ ਨੂੰ ਵੀ ਕਹਿ ਸਕਦੇ ਹੋ ਕਿ ਤੁਹਾਡੀ ਉੱਥੇ ਦੇ ਅਧਿਕਾਰੀ ਨਹੀਂ ਸੁਣਦੇ।
ਸਭ ਤੋਂ ਪਹਿਲਾਂ ਤਾਂ ਮੀਟਿੰਗਾਂ ਦੇ ਵਿੱਚ ਇਹ ਵਿਸ਼ੇ ਹੁੰਦੇ ਨੇ, ਡਿਸਕਸ ਹੁੰਦੇ ਆ। ਜਦੋਂ ਹੁਣ ਪਾਣੀ ਸਿਰ ਤੋਂ ਉੱਪਰ ਨੂੰ ਜਾ ਰਿਹਾ, ਫਿਰ ਅਸੀਂ ਪ੍ਰਸ਼ਾਸਨ ਦੇ, ਐਸਡੀਐਮ ਸਾਹਿਬ ਦੇ ਤੇ ਡੀਸੀ ਸਾਹਿਬ ਦੇ ਵੀ ਤੇ ਮੰਤਰੀ ਸਾਹਿਬ ਦੇ ਵੀ ਧਿਆਨ ਚ ਲਿਆਵਾਂਗੇ।
ਤੁਹਾਨੂੰ ਇਹ ਲੱਗਦਾ ਵੀ ਤੁਹਾਡੀ ਕੌਂਸਲਰ ਹੋ, ਤੁਹਾਡੀ ਉੱਥੇ ਸੁਣਵਾਈ ਨਹੀਂ ਕਰਦੇ ਅਧਿਕਾਰੀ?
ਬਿਲਕੁਲ ਨਹੀਂ ਹੁੰਦੀ ਹੈਗੀ ਸੁਣਵਾਈ।
ਸੋ ਬੜੇ ਦੁੱਖ ਦੀ ਗੱਲ ਹੈ ਕਿ ਵਾਰਡ ਦੇ ਜੋ ਕੌਂਸਲਰ ਨੇ, ਉਹਨਾਂ ਦੀ ਵੀ ਅਧਿਕਾਰੀ ਸੁਣਵਾਈ ਨਹੀਂ ਕਰਦੇ। ਸੋ ਸਾਡੇ ਨਾਲ ਮੌਜੂਦ ਨੇ ਰਾਜੀਵ ਬਾਲਮੀਕੀ, ਉਹ ਵੀ ਵਾਰਡ ਨੰਬਰ 12 ਤੋਂ ਇਹਨਾਂ ਦੇ ਮਿਸਿਸ ਕੌਂਸਲਰ ਨੇ, ਇਹ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ।
ਰਜੀਵ ਜੀ, ਬਹੁਤ ਮਾੜਾ ਹਾਲ ਹੈ ਸ਼ਹਿਰ ਦੇ ਵਿੱਚ, ਗੰਦਗੀ ਦਾ ਆਲਮ ਹੈ, ਕੀ ਕਹੋਗੇ?
ਦੇਖੋ, ਇਹ ਹੁੰਦਾ ਨਹੀਂ ਹੈ, ਖਾਸੀ ਦੇਰ ਦਾ ਹੀ ਇਹ ਮਾੜਾ ਹਾਲ ਹੋ ਰਿਹਾ ਹੈ। ਸ਼ਹਿਰ ਦੀਆਂ ਨਾਲੀਆਂ, ਨਾਲਿਆਂ ਦੀ ਸਫਾਈ ਦੇਖ ਲਓ, ਉਹ ਬੁਰਾ ਹਾਲ ਹੈ। ਨਾਲੀਆਂ 'ਚੋਂ ਪਾਣੀ ਬਾਹਰ ਜਾ ਰਿਹਾ। ਨਹੀਂ, ਆਏ ਸਾਲ ਹੀ ਇਹ ਨਾਲਿਆਂ ਦੀ ਸਫਾਈ ਹੁੰਦੀ ਹੁੰਦੀ ਬਰਸਾਤਾਂ ਤੋਂ ਪਹਿਲਾਂ। ਮੈਨੂੰ ਦਿਖਾ ਦਿਓ 2 ਜਾਂ 3-4 ਸਾਲ ਪਹਿਲਾਂ ਕਿਹੜੀ ਸਫਾਈ ਇਹਨਾਂ ਨੇ ਕਰੀ ਹੈ। ਨੰਬਰ 2, ਇੱਕ ਹਫ਼ਤੇ ਦੇ ਉੱਪਰ ਹੋ ਗਿਆ, ਸ਼ਹਿਰ ਦੀਆਂ ਸਾਰੀਆਂ ਹੀ ਲਾਈਟਾਂ ਬੰਦ ਪਈਆਂ। ਜਦ ਆਪਾਂ ਮੁਲਾਜ਼ਮਾਂ ਨੂੰ, ਜਿਹੜੇ ਦੋ ਮੁਲਾਜ਼ਮ ਵਿਚਾਰੇ ਰੱਖੇ ਹੋਏ ਆ, ਉਹਨਾਂ ਨੂੰ ਟਾਈਮ ਨਾਲ ਤਨਖਾਹ ਹੀ ਨਹੀਂ ਦੇਣੀ, ਤਾਂ ਉਹਨਾਂ ਨੇ ਕੰਮ ਕੀ ਕਰਨਾ? ਸ਼ਹਿਰ 'ਚ ਘੁੱਪ ਹਨੇਰਾ ਪਿਆ ਤੇ ਜੀ ਕੱਲ੍ਹ ਤੋਂ ਸਟਾਰਟ ਹੋਈਆਂ ਲਾਈਟਾਂ। ਸਫਾਈ ਦਾ ਤਾਂ ਇੰਨਾ ਬੁਰਾ ਹਾਲ ਹੈ। ਦੇਖੋ, ਸਫਾਈ ਸੇਵਕ ਦਾ ਇਹਦੇ ਮੈਂ ਕੋਈ ਵੀ 1% ਵੀ ਯਾਨੀ ਕਿ ਅਣਗਹਿਲੀ ਨਹੀਂ ਹੈ। ਜਿਹੜੇ ਉੱਪਰ ਇਹਨਾਂ ਦੇ ਬੰਦੇ ਆ, ਕੰਮ ਤਾਂ ਉਹਨਾਂ ਨੇ ਕਰਾਉਣਾ, ਕੋਈ ਨਹੀਂ ਦੇਖਦਾ ਇਹ। ਕੋਈ ਮੇਡ ਦੇਖ ਲਓ, ਕੋਈ ਧੀਰਾ ਜੀ ਦੇਖ ਲਓ, ਜੇ ਕੋਈ ਦੇਖਦਾ ਤਾਂ ਮੈਨੂੰ ਦੱਸ ਦੇਵੇ ਆ ਕੇ। ਇਹਨਾਂ ਨੂੰ ਮੇਰੇ ਖਿਆਲ ਨਹੀਂ ਹਫ਼ਤੇ ਦੇ ਉੱਤੇ ਹੋ ਗਿਆ ਜੀ ਗੰਦ ਗਿਰੇ ਨੂੰ, 15 ਦਿਨ ਹੋ ਗਿਆ। ਦੱਸੋ ਕਿਹੜਾ ਆ ਕੇ ਉਰੇ ਚੈੱਕ ਕਰਿਆ? ਜੇ ਆਈਓ ਸਾਹਿਬ ਹਫ਼ਤੇ 'ਚ ਇੱਕ ਵਾਰੀ ਜਾਂ ਦੋ ਵਾਰੀ ਸ਼ਹਿਰ 'ਚੋਂ ਨਿਕਲਦੇ ਆ ਬਾਹਰ ਵੀ ਦੇਖਦੇ ਕੀ ਹੋ ਰਿਹਾ। ਇਹਨਾਂ ਨੇ ਤਾਂ ਆਪਣੀਆਂ ਮਨਮਰਜ਼ੀਆਂ ਕਰਨੀਆਂ, ਜਿਹੜੇ ਉੱਪਰਲੇ ਅਫਸਰ ਇਹਨਾਂ ਦੇ। ਸ਼ਹਿਰ 'ਚ ਇੰਨਾ ਬੁਰਾ ਹਾਲ ਹੈ ਗੰਦਗੀ ਦਾ, ਤਾਂ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਆਹ ਰੋਡ ਦੇਖ ਲਓ, ਆਈਟੀਆਈ ਵਾਲਾ ਰੋਡ, ਨਾਲੇ ਭਰੇ ਪਏ ਆ ਗੰਦ ਨਾਲ, ਕੋਈ ਕਿਸੇ ਦਾ ਧਿਆਨ ਨਹੀਂ ਹੈ। ਸਾਡੀ ਬੇਨਤੀ ਹੈ, ਇੰਨਾ ਸਾਡਾ ਖੂਬਸੂਰਤ ਸ਼ਹਿਰ ਹੈ, ਇਹਨੂੰ ਜਲਦੀ ਤੋਂ ਜਲਦੀ ਸਫਾਈ ਤੋਂ ਨਿਜਾਤ ਕਰਾਇਆ, ਸਫਾਈ ਕਰਾਈ ਜਾਵੇ ਸ਼ਹਿਰ ਦੀ। ਤੇ ਜਿਹੜੇ ਇਹ ਬੜੇ ਅਧਿਕਾਰੀ ਹੈ, ਜਿਹੜੇ ਇਹਨਾਂ ਦੇ ਸਫਾਈ ਸੇਵਕਾਂ ਦੇ ਉੱਪਰ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਵੀ ਇਹ ਕਿਉਂ ਨਹੀਂ ਹੋ ਰਿਹਾ।
ਤੁਸੀਂ ਇਹ ਜੋ ਤੁਹਾਡੀ ਸੁਣਵਾਈ ਅਧਿਕਾਰੀ ਨਹੀਂ ਕਰ ਰਹੇ, ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ ਐਮਐਲਏ ਨੂੰ ਕਦੇ ਕਹੀ ਵੀ ਸਾਡੀ ਸੁਣਵਾਈ ਨਹੀਂ ਹੁੰਦੀ? ਤੁਸੀਂ ਤਾਂ ਕੌਂਸਲਰ ਹੋ, ਤੁਹਾਡੇ ਵਾਈਫ ਕੌਂਸਲਰ ਨੇ।
ਦੇਖੋ, ਮੈਂ ਦੇਖੋ, ਛੋਟੀਆਂ ਛੋਟੀਆਂ ਗੱਲਾਂ ਅਸੀਂ ਐਮਐਲਏ ਸਾਹਿਬ ਨੂੰ ਕਹੀਏ, ਉਹ ਸਾਡੇ ਲਈ ਵੀ ਚੰਗੀਆਂ ਨਹੀਂ ਇਹ। ਅਸੀਂ ਜਦ ਕਮੇਟੀ ਬਣੀ ਹੋਈ ਹੈ, ਸਾਰਾ ਕੁਝ ਹੈ, ਈਓ ਬੈਠਾ, ਪ੍ਰਧਾਨ ਬੈਠਾ, ਇਹ ਤਾਂ ਉਹਨਾਂ ਨੇ ਦੇਖਣਾ ਇਹ ਕੰਮ।
ਸੁਣਵਾਈ ਨਹੀਂ ਹੁੰਦੀ ਤੁਹਾਡੀ?
ਨਹੀਂ ਹੁੰਦੀ ਜੀ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਇਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ, ਕੋਈ ਇੱਕ ਵਾਰੀ ਤੁਹਾਨੂੰ ਪਹਿਲਾਂ ਵੀ ਪਤਾ, ਉੱਥੇ ਕਮੇਟੀ ਦੇ ਮੂਹਰੇ ਹੀ ਆਪਾਂ ਧਰਨਾ ਲਾਇਆ।
ਕੀ ਮੰਗ ਕਰਦੇ ਹੋ, ਜੇਕਰ ਅਧਿਕਾਰੀਆਂ ਦੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਕਹਿੰਦੇ ਜੀ, ਜੋ ਉਹਨਾਂ ਤੇ ਬਣਦੀ ਕਾਰਵਾਈ ਹੈ, ਮੰਨ ਲਓ ਕੋਈ ਬਿਮਾਰੀ ਫੈਲ ਗਈ, ਕੁਛ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਹੈ?
ਤੋ ਸ਼ਹਿਰ ਦੇ ਵਿੱਚ ਜੇਕਰ ਬਿਮਾਰੀ ਫੈਲ ਜਾਂਦੀ ਹੈ ਤਾਂ ਗੱਲ ਉੱਠ ਰਹੀ ਹੈ ਕਿ ਇਸ ਦਾ ਜ਼ਿੰਮੇਵਾਰ ਕੌਣ? ਵਾਰਡ ਦੇ ਵਸਿੰਦੇ ਵੀ ਇੱਥੇ ਮੌਜੂਦ ਨੇ, ਨਾਲ ਹੀ ਬਿਲਕੁਲ ਮੰਦਿਰ ਹੈ, ਲਕਸ਼ਮੀਕਾਂਤ ਜੀ ਪੰਡਿਤ ਜੀ ਖੜੇ ਨੇ। ਕੱਲ ਜਨਮਾਸ਼ਟਮੀ ਦਾ ਤਿਉਹਾਰ ਹੈ ਪੰਡਿਤ ਜੀ, ਤੇ ਗੰਦਗੀ ਦਾ ਆਲਮ ਹੈ, ਕੀ ਕਹੋਗੇ?
बड़ा चिंता का विषय है, क्योंकि इतनी गंदगी में जो है कैसे जन्माष्टमी का त्यौहार हम मनाएं और पब्लिक में जो है बीमार हो जाएगी तो उसका इलाज कौन करवाएगा? इस सब का जिम्मेदार कौन होगा? इसलिए प्रशासन से बार बार विनती की जा रही है कि इस पर संज्ञान ले और जो इसके लिए गुनाहगार है उन्हें सजा मिले।
ਸੋ ਲੋਕ ਪਰੇਸ਼ਾਨ ਨੇ, ਗੰਦਗੀ ਦਾ ਆਲਮ ਹੈ, ਸੁਣਵਾਈ ਨਹੀਂ ਹੋ ਰਹੀ। ਜਨਤਾ ਦੀ ਕੀ ਸੁਣਵਾਈ ਹੋਵੇਗੀ? ਵਾਰਡ ਦੇ ਵਸਿੰਦੇ, ਜੋ ਵਾਰਡ ਦੇ ਕੌਂਸਲਰ ਨੇ, ਉਹ ਵੀ ਦੱਸ ਰਹੇ ਨੇ ਕਿ ਸਾਡੀ ਨਗਰ ਕੌਂਸਲ ਦੇ ਵਿੱਚ ਕਿਸੇ ਕਿਸਮ ਦੀ ਸੁਣਵਾਈ ਨਹੀਂ ਹੋ ਰਹੀ। ਇੱਥੇ ਦੱਸਣਯੋਗ ਹੈ ਕਿ ਜਿਸ ਜਗ੍ਹਾ ਗੰਦਗੀ ਦਾ ਆਲਮ ਹੈ, ਇਸ ਦੇ ਬਿਲਕੁਲ ਨਾਲ ਗੁਰੂ ਸ਼੍ਰੀ ਤੇਗ ਬਹਾਦਰ ਜੀ ਸਾਹਿਬ ਗੁਰਦੁਆਰਾ ਸਾਹਿਬ ਹੈ, ਖੰਡਾ ਸਾਹਿਬ ਚੌਂਕ ਹੈ ਅਤੇ ਬਿਲਕੁਲ ਹੀ ਮੰਦਰ ਦੇ ਪਿੱਛੇ, ਬਿਲਕੁਲ ਮੰਦਰ ਦੇ ਪਿਛਵਾੜੇ ਦੇ ਵਿੱਚ ਇਹ ਗੰਦਗੀ ਦਾ ਆਲਮ ਹੈ। ਸੋ ਪ੍ਰਸ਼ਾਸਨ ਨੂੰ, ਨਗਰ ਕੌਂਸਲ ਨੂੰ ਵਾਰਡ ਦੇ ਵਸਿੰਦਿਆਂ ਵੱਲੋਂ ਅਪੀਲ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਲੋਕ ਬੜੇ ਹੀ ਧੂਮ-ਧਾਮ ਦੇ ਨਾਲ ਜਨਮਾਸ਼ਟਮੀ ਦਾ ਤਿਉਹਾਰ ਅਤੇ ਇਸ ਗੰਦਗੀ ਤੋਂ ਛੁਟਕਾਰਾ ਪਾ ਸਕਣ।